ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਵਾਂ ਸੂਟ ਰੈਡੀ ਕਰ ਰਹੇ ਹਾਂ ਤੇ ਇਹ ਸੂਟ ਤੇ ਆਪਾਂ ਕੀ ਕੀਤਾ ਗਾ, ਇਹ ਘੇਰੇ ਦਾ ਵਰਕ ਆ ਸਾਰਾ। ਇੱਥੇ ਬੁਲੀਅਨ ਸਟਿਚ ਨਾਲ ਪਾਏ ਹੋਏ ਨੇ ਫਲਾਵਰ ਤੇ ਇਹ ਮੈਂ ਪਾਏ ਨੇ ਬ੍ਰਾਜ਼ੀਲੀਅਨ ਸਟਿਚ ਦੇ ਨਾਲ। ਬ੍ਰਾਜ਼ੀਲੀਅਨ ਸਟਿਚ ਦੇ ਨਾਲ ਵਿਚਕਾਰ ਹੈਗਾ ਬੁਲੀਅਨ ਸਟਿਚ, ਸਾਈਡਾਂ ਤੇ ਜਿਹੜਾ ਫਲਾਵਰ ਬਣਾਇਆ ਹੋਇਆ ਬ੍ਰਾਜ਼ੀਲੀਅਨ ਸਟਿਚ ਦੇ ਨਾਲ ਬਣਾਇਆ। ਠੀਕ ਹੈ ਜੀ। ਚਲੋ ਆਪਾਂ ਇਹਨੂੰ ਕਰਦੇ ਹਾਂ ਸਟਾਰਟ ਹੁਣ। ਬ੍ਰਾਜ਼ੀਲੀਅਨ ਸਟਿਚ ਦੇਖੋ ਧਿਆਨ ਨਾਲ ਵੀ ਕਿਵੇਂ ਬਣੂਗਾ ਇਹ। ਫਿਰ ਆਪਾਂ ਇੱਥੋਂ ਇਹਨੂੰ ਨੀਚੇ ਲੈ ਕੇ ਜਾਵਾਂਗੇ ਸੂਈ ਨੂੰ ਤੇ ਇੱਥੇ ਜਿੱਥੇ ਖਤਮ ਜੇ ਹੁੰਦਾ ਇੱਥੋਂ ਬਾਹਰ ਕੱਢ ਲਾਂਗੇ। ਸੇਮ ਹੈਗਾ ਤਾਂ ਇਹ ਬੁਲੀਅਨ ਸਟਿਚ ਦੀ ਤਰ੍ਹਾਂ ਗਾ, ਪਰ ਮਤਲਬ ਉਹ 'ਚ ਆਪਾਂ ਐਵੇਂ ਐਵੇਂ ਕਰਦੇ ਹੁੰਦੇ ਆ ਹਨਾ। ਇਹਦੇ 'ਚ ਕੀ ਕਰਨਾ ਗਾ, ਜਿਵੇਂ ਆਪਾਂ ਕੁੰਦੇ ਨਹੀਂ ਪਾਉਂਦੇ ਹੁੰਦੇ ਜਦੋਂ ਸਵੈਟਰ ਵਗੈਰਾ ਬੁਣਨਾ ਹੁੰਦਾ ਨਾ, ਸੇਮ ਉਸੇ ਤਰ੍ਹਾਂ ਕਰਨਾ। ਇਸੇ ਤਰ੍ਹਾਂ ਆਪਾਂ ਇਹ ਸਾਰਾ ਐਵੇਂ ਬਣਾ ਦੇਣਾ।
ਵਾਹਿਗੁਰੂ। ਬਹੁਤ ਈਜ਼ੀ ਆ ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣ ਰਿਹਾ ਇਹ। ਜਦੋਂ ਪੂਰਾ ਸੂਟ ਰੈਡੀ ਹੋ ਗਿਆ, ਉਦੋਂ ਵੀ ਤੁਹਾਨੂੰ ਦਿਖਾਉਂਗੀ ਮੈਂ। ਇਹਦੇ ਮਤਲਬ ਇੱਥੇ ਤਾਂ ਪੱਤੀਆਂ ਬਣ ਜਾਣਗੀਆਂ, ਇੱਥੇ ਪਾਈਪ, ਸਿੱਪੀ ਤੇ ਮੋਤੀ ਦਾ ਕੰਮ ਆਊਗਾ। ਆਹ ਚੀਜ਼ਾਂ ਤੇ ਵੀ ਬਹੁਤ ਸੋਹਣਾ ਸੂਟ ਬਣੂਗਾ, ਮਤਲਬ ਪਾਰਟੀ ਵੀਅਰ ਸੂਟ ਬਣਾ ਰਹੀ ਹਾਂ ਇਹ ਮੈਂ। ਇੱਕ ਤਾਂ ਹੁੰਦਾ ਨਾ ਨੀਡਲ ਵਰਕ ਹੁੰਦਾ ਜਿਹੜਾ ਮਤਲਬ ਪਲੇਨ ਕੱਪੜੇ ਤੇ ਆਪਾਂ ਬਣਾਉਣੇ ਆ, ਹਨਾ, ਵੀ ਉਹ ਸਿੰਪਲ ਮਤਲਬ ਇੱਧਰ ਉੱਧਰ ਪਾਉਣ ਵਾਸਤੇ ਹੀ ਬਣਦੇ ਨੇ। ਤੇ ਇਹ ਮਤਲਬ ਪ੍ਰੋਪਰ ਜਦੋਂ ਰੈਡੀ ਹੋਊ ਤੁਹਾਨੂੰ ਦਿਖਾਉਂਗੀ ਮੈਂ, ਪਾਰਟੀ ਵੇਅਰ ਸੂਟ ਦੀ ਤਰ੍ਹਾਂ ਰੈਡੀ ਹੋਊਗਾ ਜੀ ਡਿਜ਼ਾਈਨ।
ਲਓ ਜੀ, ਆਪਣਾ ਇਹ ਫਲਾਵਰ ਬਣ ਕੇ ਰੈਡੀ ਆ। ਇਸ ਤਰ੍ਹਾਂ ਹੀ ਆਪਾਂ ਇਹ ਤੇ ਬਣਾਏ ਨੇ ਬੁਲੀਅਨ ਸਟਿਚ ਨਾਲ ਤੇ ਬ੍ਰਾਜ਼ੀਲੀਅਨ ਸਟਿਚ ਦੇ ਨਾਲ ਫਲਾਵਰ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.